ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਅੱਜ ਮੇਰੇ ਪਿੰਡੋਂ ਭੱਪਾ ਚਾਚਾ ਆਇਆ ਆਪਣੇ ਇੱਥੇ ਨਾ, ਇੱਟਾਂ ਜਿਹੀਆਂ ਘੜਨੀਆਂ ਸੀਗੀਆਂ ਤੇ ਭੱਪਾ ਚਾਚਾ ਰੋਟੀ ਖਾਈ ਜਾਂਦਾ। ਇਹਦਾ ਲਿਫਾਫਾ ਲਿਆ ਨਾਲ, ਇਹਦਾ ਲਿਫਾਫਾ ਖੋਲਿਆ ਤੇ ਆਹ ਨਿਕਲਿਆ ਵਿੱਚੋਂ। ਠੀਕ ਹੈ, ਇਹਦੀ ਚਿੱਪ ਵਾਲਾ, ਇਹਦਾ ਉਹ ਹੈਗਾ ਬਲੂਟੁੱਥ ਵਾਲਾ ਗਾਣੇ ਸੁਣਨ ਵਾਲਾ, ਇਹ ਨਾਲ ਹੀ ਰੱਖਦਾ। ਠੀਕ ਹੈ, ਪਿੰਡੋਂ ਆਇਆ ਰਾਮਪੁਰੇ ਮੇਰੇ ਕੋਲੇ ਤੇ ਨਾਲ ਲੈ ਕੇ ਆਇਆ। ਕੁਰਸੀ ਵਿਹਲੀ ਕਰਕੇ ਦੇ। ਇਹਦੀ ਗੱਲ ਸੁਣਾਵਾਂ ਵਜ੍ਹਾ, ਇਹਨੂੰ ਪਹਿਲੇ ਦਿਨ ਤੋਂ ਹੀ ਚਾਚੇ ਨੂੰ ਸ਼ੌਂਕ ਆ ਗਾਣੇ ਸੁਣਨ ਦਾ। ਹੁਣ ਇਹ ਬੇਸ਼ੱਕ ਪੋਤਿਆਂ ਵਾਲਾ ਜਵਾਈਆਂ ਵਾਲਾ ਹੋ ਗਿਆ, ਹਨਾ ਚਾਚਾ? ਤੇ ਇੱਕ ਵਾਰੀ ਭਾਈ ਇਹਦੀ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਵਾਂ। ਇਹ ਤੇ ਜਵਾਨੀ ਹੁੰਦੀ ਪੂਰੀ, ਕੰਮ ਕਰਦਾ ਹੈ ਪੂਰਾ ਫੁੱਲ ਗੱਡ ਕੇ। ਮੇਰੇ ਬਾਬੇ ਹੋਰੀ ਚਾਰ ਭਰਾ ਸੀ, ਮੇਰਾ ਇੱਕ ਬਾਬੇ ਦਾ ਨਾਮ ਲਛਮਣ ਸਿੰਘ ਸੀ। ਲਛਮਣ ਸਿੰਘ ਦੇ ਵੀ ਵਧੀਆ ਟੌਪ ਤੇ ਕੰਮ ਸੀ ਤੇ ਉਹ ਕਹਿੰਦਾ ਵੀ ਆਪਾਂ ਵਧੀਆ ਸੀਰੀਅਲ ਲਾਉਣਾ ਟੌਪ ਵਾਲਾ, ਤੇ ਇਹਦੇ ਨਾਲ ਕਈ ਮਹੀਨੇ ਪਹਿਲਾਂ ਹੀ ਰਲਾ ਲੈਂਦੇ ਤੇ ਇਹਦੇ ਨਾਲ ਗੱਲ ਹੋ ਗਈ। ਉਹ ਟਾਈਮ ਤੇ ਜਿਹੋ ਜਿਹਾ ਰੇਟ ਸੀ ਵੀ ਇਹਨੂੰ ਦੂਜਿਆਂ ਨਾਲੋਂ ਵੱਧ ਰੇਟ ਦਿੱਤਾ, ਹਨਾ ਚਾਚਾ? ਤੇ ਇੱਕ ਗੱਲ ਕਰੇ ਕਿ ਨਹੀਂ, ਜਦੋਂ ਗੱਲ ਕਰ ਲਈ, ਕਹਿੰਦਾ ਵੀ ਜਿਹੜਾ ਰੇਟ ਇਹ ਮੈਂ ਲਊਂਗਾ ਹੀ, ਹਨਾ, ਫੁੱਲ ਰੇਟ, ਉਹ ਤੇ ਮੰਨ ਗਿਆ ਵੀ ਇੱਕ ਮੈਨੂੰ ਨਾਲ ਸੋਨੀ ਟੋਨ ਟੈਪ ਲਿਆ ਕੇ ਦੇਣੀ ਪਊਗੀ। ਐਂ ਸੀ ਨਾ ਗੱਲ ਸਾਡੀ, ਉਹ ਦੋਨੇ ਘਰਾਂ ਦੀ ਮੋਟਰ ਸਾਂਝੀ ਹੁੰਦੀ ਸੀ ਉਦੋਂ। ਤੇ ਭਾਈ ਇਹ ਰਲ ਗਿਆ ਭਾਈ, ਉਹ ਮੰਨ ਗਿਆ, ਕਹਿੰਦਾ ਵੀ ਹਾਂ ਵੀ ਦੱਬ ਕੇ ਕੰਮ ਕਰੀਂ ਤੇ ਟੇਪ ਤੈਨੂੰ ਸੋਨੀ ਟੋਨ ਦੀ ਨਵੀਂ ਮਿਲੂਗੀ। ਤੇ ਭਾਈ ਜਦੋਂ ਇਹ ਰਲ ਗਿਆ, ਇੱਕ ਦੋ ਦਿਨ ਹੋਏ, ਕਹਿੰਦਾ ਵੀ ਚਾਚਾ ਟੇਪ, ਤੇ ਉਹ ਕਹਿੰਦਾ ਵੀ ਆਪਣਾ ਉਹਨੇ ਪੈਸੇ ਦੇਤੇ ਵੀ ਲਿਆ ਟੇਪ, ਵੀ ਜਾਂ ਮੈਂ ਮੋਦੀ ਹੁੰਦਾ ਸਾਡੇ ਬਾਲੇ ਵਾਲੀ ਮੋਦੀ, ਉਹਦੀ ਟੇਪਾਂ ਦੀ ਦੁਕਾਨ ਹੁੰਦੀ ਵੀ ਤੂੰ ਉਦੋਂ ਲੈ ਆਈਂ, ਮੈਂ ਜਿਹੜੀ ਲਿਆਉਣੀ ਆ ਮੈਂ ਆਪੇ ਪੈਸੇ ਦੇ ਦੂੰ। ਇੱਕ ਤਾਂ ਹੁੰਦੀ ਸੋਨੀ ਟੋਨ ਤੇ ਜਦੋਂ ਜਿਹੜੇ ਉਦੋਂ ਇੱਕ ਆਈ ਸੀ ਟੋਨੀ ਟੋਨ, ਤੇ ਇਹਨੂੰ ਮੋਦੀ ਕਹਿੰਦਾ ਵੀ ਆਹ ਲੈ ਲੈ, ਇਹਦੇ ਵਿੱਚ ਨਾਲ ਰੇਡੀਓ ਆਇਆ, ਕਈ ਵਾਰੀ ਰੀਲ ਰੂਲ ਖੇਤ ਨਾ ਹੋਵੇ ਵੀ ਰੇਡੀਓ ਸੁਣ ਲੈਂਦਾ, ਸ਼ਾਮ ਨੂੰ ਰੇਡੀਓ ਤੇ ਗਾਣੇ ਆਉਂਦੇ ਆ, ਹਨਾ ਚਾਚਾ? ਬੋਲ ਪਾ, ਹੰਗਾਰਾ ਲੈ ਭਰ ਦੇ। ਤੇ ਭਾਈ ਚਲੋ ਇਹਨੂੰ ਉਹ ਦੇਤੀ ਜਿਹਦੇ ਵਿੱਚ ਰੇਡੂਆ ਸੀ, ਪਤਾ ਨਹੀਂ ਸੋਨੀ ਟੋਨ ਸੀ, ਪਤਾ ਨਹੀਂ ਟੋਨੀ ਟੋਨ ਸੀ। ਤੇ ਭਾਈ ਇਹ ਆ ਕੇ ਉੱਥੇ ਚਾਵਾਂ ਚਾਵੀਂ ਖੇਤ ਦੇ ਗੁਆਂਢੀਆਂ ਨੂੰ ਚਾਅ ਚਾਅ ਨਾਲ ਦੱਸੇ, ਭੋਲਾ ਜਿਹਾ ਬੰਦਾ ਵਿਚਾਰਾ ਇਹ ਫੱਕਰ ਜਿਹਾ, ਵੀ ਇਹ ਜੇ ਰੀਲ ਨਾ ਹੋਵੇ ਜਾਂ ਰੀਲ ਟੁੱਟ ਜੇ ਵੀ ਗਾਣੇ ਫੇਰ ਵੀ ਚੱਲਦੇ, ਇਹਦੇ ਚ ਰੇਡੂਆ ਗਾ, ਆਹ ਦੇਖੋ ਰੇਡੂਆ। ਭਾਈ ਇਹ ਗਾਣੇ ਲੱਗਣ ਉਦੋਂ FM ਤੇ ਆਉਂਦੇ ਹੁੰਦੇ ਸ਼ਾਮ ਜੇ ਨੂੰ ਗਾਣੇ ਵਧੀਆ, ਇਹ ਉੱਥੇ ਸੁਣਾਉਂਦਾ ਮੋਟਰ ਤੇ। ਉਹ ਦੋ ਤਿੰਨ ਦਿਨ ਰੇਡੂਆ ਵਧੀਆ ਚੱਲਿਆ ਤੇ ਮੁੜ ਕੇ ਰੇਡੂਆ ਭਾਈ ਚੱਲਣੋਂ ਹਟ ਗਿਆ। ਤੇ ਇਹਨੂੰ ਉਹ ਜਿਹੜੇ ਜਿਵੇਂ ਹੁਣ ਸਾਡੇ ਨਾਲ ਮੋਟਰ ਸਾਂਝੀ ਸੀ, ਹੋਰ ਆਸੇ ਪਾਸੇ ਵਾਲੇ ਖੇਤਾਂ ਵਾਲਿਆਂ ਦਾ ਪਿਆਰ ਬੜਾ ਹੁੰਦਾ, ਇਕੱਠੀ ਰੋਟੀ ਰਾਟੀ ਖਾਂਦੇ ਹੁੰਦੇ, ਮੋਟਰ ਤੇ ਚਾਹ ਪਾਣੀ ਇਕੱਠਾ ਕਰਦੇ ਹੁੰਦੇ। ਤੇ ਉਹ ਕਹਿੰਦੇ ਵੀ ਇਹਨੂੰ ਚੌੜ ਕਰਨ ਲੱਗ ਗਏ, ਵਿਚਾਰਾ ਭਗਤੇ ਆਉਂਦੇ ਵੀ ਭੱਪੇ ਓਏ ਰੇਡੂਆ ਚੱਲਣੋਂ ਹਟ ਗਿਆ, ਤਾਂ ਨਵੀਂ ਸੀ, ਖਰਾਬ ਹੋ ਗਈ, ਹਲੇ ਤਾਂ ਦਿਨ ਹੀ ਦੋ ਹੋਏ ਆ, ਚਾਰ ਹੋਏ ਆ ਨਾ, ਖਰਾਬ ਹੋ ਗਈ। ਇਹਨੇ ਚੌਲਾਂ ਚੋਂ ਕੱਖ ਕੱਢਦੇ ਕੱਢਦੇ ਨੇ ਸਾਈਕਲ ਚੱਕਤਾ ਬਾਲੇ ਵਾਲੀ ਨੂੰ ਭਾਈ। ਤੇ ਬਾਲੇ ਵਾਲੀ ਜਾ ਕੇ ਮੋਦੀ ਬੈਠਾ ਜਿਉਂਦਾ ਭਲਾਂ ਦੀ ਪੁੱਛ ਲਓ, ਤੇ ਮੋਦੀ ਨੂੰ ਕਹਿੰਦਾ ਵੀ ਇਹ ਰੇਡੂਆ ਚੱਲਣੋਂ ਹਟ ਗਿਆ, ਵੀ ਇਹ ਔਖਾ ਹੋਇਆ। ਤੇ ਕਹਿੰਦਾ ਵੀ ਹਲੇ ਦਿਨ ਦੋ ਹੋਏ ਆ, ਵੀ ਤੈਨੂੰ 700 ਰੁਪਈਆ ਦਿੱਤਾ, ਇਹਦਾ ਚੱਲਣੋਂ ਹਟ ਗਿਆ।
ਤੇ ਉਹਨੇ ਪਹਿਲਾਂ ਮੂਹਰੇ ਗਾਹਕ ਜਿਹਾ ਟੈਂਕਾ ਜਿਹਾ ਲਾ ਕੇ, ਗਾਹਕ ਜਿਹਾ ਤੋਰ ਕੇ, ਤੇ ਇਹਨੇ ਦੇਖ ਕੇ ਉਹਨੇ ਸ਼ੂੰ ਸ਼ੂੰ, ਉਹਨੇ ਕਰਿਆ ਸ਼ੂੰ ਸ਼ੂੰ ਜੇ ਕਰੇ, ਤੇ ਮੋਦੀ ਕਹਿੰਦਾ ਵੀ ਮੌਸਮ ਖਰਾਬ ਆ। ਇਹ ਕਾਹਲੀ ਚ ਆਇਆ ਸੀ, ਇਹ ਕਹਿੰਦਾ ਵੀ ਕਿੰਨੇ ਦਾ ਪਊ? ਇਹਦੇ ਵਿਚਾਰੇ ਤੈਨੂੰ ਪਤਾ ਕਿ ਹੁਣ ਰੀਲਾਂ ਡੈਕ ਖਰਾਬ ਹੁੰਦੇ, ਮਿਸਤਰੀਆਂ ਕੋਲ ਹੀ ਰਹਿੰਦੇ। ਕਹਿੰਦਾ ਵੀ ਕਿੰਨੇ ਦਾ ਪਊ? ਉਹ ਕਹਿੰਦਾ 200 ਦਾ ਪਊ। ਤੇ ਇਹਨੂੰ ਕਹਿੰਦਾ, ਇਹ ਕਹਿੰਦਾ ਪਾ ਨਹੀਂ, ਇਹ ਕਹਿੰਦਾ ਵੀ ਕੱਲ੍ਹ ਨੂੰ, ਉਹ ਕਹਿੰਦਾ ਵੀ ਕੱਲ੍ਹ ਨੂੰ ਲੈ ਜੀਂ। ਤੇ ਭਾਈ ਦੂਜੇ ਦਿਨ ਫੇਰ ਇਹ ਸ਼ਾਮ ਜਿਹੇ ਨੂੰ ਟਾਈਮ ਕੱਢ ਕੇ ਗਿਆ, ਜਾ ਕੇ 200 ਰੁਪਈਆ ਫੜਾਇਆ ਤੇ ਟੇਪ ਫੜੀ ਤੇ ਆ ਕੇ ਚਲਾਤੀ। ਤੇ ਉੱਥੇ ਮੈਂ ਕਿਹਾ, ਪੱਪੇ, ਮੈਂ ਵੀ ਨਿੱਕਾ ਹੁੰਦਾ, ਮੈਂ ਕਿਹਾ ਵੀ ਕੀ ਗੱਲ ਚਾਚਾ ਹੋ ਗਈ ਸੀ? ਕਹਿੰਦਾ ਭੈਣ 200 ਰੁਪਈਆ ਲੱਗ ਗਿਆ, ਕਹਿੰਦਾ ਮੌਸਮ ਪਵਾ ਕੇ ਲਿਆਇਆ ਤੇ ਕਹਿੰਦਾ ਮੌਸਮ ਖਰਾਬ ਹੋ ਗਿਆ ਸੀ। ਤੇ ਇਹ ਤਾਂ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕ। ਤੇ ਮੇਰਾ ਪਿੰਡ ਰਾਮਣਵਾਸ, ਸਾਰੇ ਪਿੰਡ ਨੂੰ ਪਤਾ ਵੀ ਇਹ ਪਹਿਲੇ ਦਿਨ ਤੋਂ ਹੀ ਟੇਪ ਦਾ ਬਹੁਤ ਮੋਹ ਕਰਦਾ। ਹੁਣ ਬੇਸ਼ੱਕ ਭਲਾਂ ਦੀ ਬਜ਼ੁਰਗ ਹੋ ਗਿਆ ਤਾਂ ਵੀ। ਆਹ ਦੇਖ ਲਾ, ਮੈਂ ਕਿਹਾ ਲਿਫਾਫੇ 'ਚ ਕੀ ਆ? ਇੱਕ ਤਾਂ ਇਹਦੇ ਕੋਲ ਇਹ ਸੀ ਟਿਫਨ ਰੋਟੀ ਵਾਸਤੇ ਲਿਆ ਸ਼ਾਮ ਨੂੰ, ਤੇ ਇੱਕ ਲਿਫਾਫੇ ਦੇ ਵਿੱਚ ਆ ਜਵਾਕਾਂ ਨੂੰ ਸੰਭਾਤਾ, ਕਹਿੰਦਾ ਪੁੱਤ ਆਹ ਇੱਥੇ ਧਰਿਓ। ਮੈਂ ਦੇਖੀ ਖੋਲ੍ਹ ਕੇ ਕੀ ਆ, ਕਹਿੰਦਾ ਯਾਰ ਇਹ ਤਾਂ ਮੇਰਾ ਉਹ ਡੈਕ ਆ, ਬਲੂਟੁੱਥ ਹੈ। ਤੇ ਹੋਰ ਸੁਣਾ ਚਾਚਾ, ਕਿਵੇਂ ਆ?
ਠੀਕ ਆ ਵਧੀਆ।
ਨਾ ਤੈਨੂੰ ਟੇਪ ਦਾ ਪਹਿਲੇ ਦਿਨੋਂ ਸ਼ੌਂਕ ਸੀ ਨਾ? ਕਿਵੇਂ?
ਉਹੀ ਸੁਣੀ ਜਾਂਦੇ ਉਦੋਂ।
ਹਾਂ। ਤੇ ਹੁਣ ਵੀ ਹਲੇ ਵੀ ਨਹੀਂ ਹਟਿਆ?
ਹੁਣ ਤਾਂ ਕਿਤੇ ਨਾ ਕਿਤੇ ਸੁਣ ਲਈ ਦੀ ਆ।
ਪਹਿਲਾਂ ਰੀਲਾਂ ਬਹੁਤ ਸੀ ਤੇਰੇ ਕੋਲੇ। ਮੋਟਰ ਤੇ ਜਿਹਦੇ ਨਾਲ ਤੂੰ ਮੰਨ ਲਾ ਸੀਰੀ ਰਲਦਾ, ਉੱਥੇ ਮੋਟਰ ਤੇ ਡੈਕ ਤੇਰਾ ਹੁੰਦਾ ਹੀ ਹੁੰਦਾ ਸੀ, ਹਨਾ? ਪਹਿਲਾਂ ਟੇਪ, ਹੁਣ ਡੈਕ, ਮਗਰੋਂ ਡੈਕ।
ਹੁਣ ਤਾਂ ਅੱਗੇ ਜਾਂਦੇ ਨਹੀਂ ਹੋਏ।
ਜਾਂਦਾ ਨਹੀਂ ਹੁਣ ਤਾਂ ਤੂੰ ਰਲਦਾ ਹੀ ਨਹੀਂ, ਹਨਾ? ਠੀਕ ਆ। ਤੇ ਚਾਚਾ ਕੇਰਾਂ ਤੂੰ ਬਾਹਲੇ ਗੂੜ੍ਹੇ ਜਿਹੇ ਕੱਪੜੇ ਪਾਉਂਦਾ ਹੁੰਦਾ ਸੀ ਹਨਾ, ਕੁੜਤੇ ਚਾਦਰੇ ਜੇ?
ਲਾਲ ਜੇ।
ਲਾਲ ਜੇ। ਕੀ ਕਹਿ ਕੇ ਲੈਂਦਾ ਹੁੰਦਾ ਸੀ ਦੁਕਾਨ ਵਾਲੇ ਨੂੰ?
ਸਪੈਨ ਹੁੰਦੀ ਸੀ।
ਸਪੈਨ? ਤੇ ਨਾਲੇ ਤੈਨੂੰ ਐਂ ਕਾਹਤੋਂ ਕਹਿੰਦੇ ਆ ਕਿ ਇਹ ਐਂ ਕਹਿ ਕੇ ਲੈਂਦਾ ਵੀ ਟੈਂਟ ਵਾਲਾ ਕੱਪੜਾ ਦੇ ਦੇ, ਕਹਿੰਦੇ ਹੁੰਦੇ ਸੀ ਨਾ?
ਉਹ ਅੱਛੀ ਗੱਲ ਸੀ।
ਲੜਾਈ ਸੀ ਨਾ ਗੱਲ। ਨਾ ਤੂੰ ਗੂੜ੍ਹੇ ਜਿਹੇ ਪਾਉਂਦਾ ਹੁੰਦਾ ਸੀ ਨਾ? ਇੰਨੇ ਕਾਹਤੋਂ ਪਾਉਂਦਾ ਸੀ? ਕਿ ਸ਼ੌਂਕ ਸੀ?
ਉਹ ਤੇ ਸ਼ੌਂਕ ਹੀ ਸੀ।
ਸ਼ੌਂਕ ਸੀ। ਹੋਰ ਸੁਣਾ?
ਠੀਕ ਆ, ਵਧੀਆ।
ਹੁਣ ਤੂੰ ਇੱਥੇ ਹੀ ਰਹੀਂ ਮੇਰੇ ਕੋਲੇ ਦੋ ਚਾਰ ਦਿਨ, ਚੰਗਾ? ਇੱਟਾਂ ਸਾਰੀਆਂ ਘੜ ਕੇ, ਚਿਣ ਕੇ ਫੇਰ ਜਾਣ ਦਿਉ ਤੈਨੂੰ।
ਲੈ, ਮੈਂ ਕੀ ਜਾਣਾ ਫਿਰ।
ਕੇਰਾਂ ਚਾਚਾ ਸਾਨੂੰ ਸੁੱਖਾ ਖਵਾਤਾ ਸੀ ਤੂੰ, ਯਾਦ ਆ? ਮੈਨੂੰ ਤੇ ਸਾਡੇ ਵਾਲੇ ਆਮਣੇ ਨੂੰ ਖੇਤ ਵੱਟਾਂ ਘੜਨ ਗਏ ਸੀ, ਹੈਨਾ?
ਹੁਣ ਤਾਂ ਛੱਡਤਾ ਖਹਿੜਾ ਯਾਰ।
ਛੱਡਤਾ ਉਹ ਕੰਮ ਦਾ? ਵਧੀਆ। ਇਹ ਆ ਜੀ ਪਿੰਡਾਂ ਦੇ ਭੋਲੇ ਭਾਲੇ ਲੋਕ, ਜਿਹੜੇ ਨੂੰ 200 ਚ ਮੌਸਮ ਹੀ ਪਵਾ ਲੈਂਦੇ ਆ ਇਹ।
ਆਹ ਰੋਟੀ
ਰੋਟੀ ਦੇ ਕੇ ਜਾ ਨਬੂ।
ਦੋ ਹੀ ਲਿਆ ਬਾਈ।
ਦੋ ਹੀ ਲਿਆ ਦੇ। ਚੱਲ ਠੀਕ ਆ, ਸਾਰੀ ਦੁਨੀਆ ਤੇ ਗਿਆ ਤੇਰਾ ਨਾਂ। ਚਾਚਾ, ਤੂੰ ਹੁਣ ਕੋਈ ਸੁਨੇਹਾ ਲਾਉਣਾ, ਕਹਿਣਾ ਕੁਛ ਲੋਕਾਂ ਨੂੰ?
ਨਾ, ਪਤਾ ਕੀ ਕਹਿਣਾ।
ਚੱਲ ਠੀਕ ਆ ਫਿਰ।
ਵੀ ਉਹ ਘਰ ਦਾ ਪਤਾ ਲੱਗਿਆ ਕਿਤੇ ਬੰਦਾ ਫੇਰ ਵੀ ਆ ਜਾਂਦਾ।
ਮੇਰੇ ਘਰ ਦਾ ਆ ਜੀਂ ਜਦੋਂ ਮਰਜ਼ੀ, welcome, ਜੀ ਆਇਆਂ ਨੂੰ।
ਹੋਰ।
ਠੀਕ ਹੈ।
ਕਿਤੇ ਕਦੇ ਨੂੰ ਵੀ ਆਉਣਾ ਪੈਂਦਾ ਕਿਤੇ।
ਜਦੋਂ ਮਰਜ਼ੀ ਕੋਈ ਲੋੜ ਹੋਵੇ, ਜਦੋਂ ਮਰਜ਼ੀ। ਤੇਰਾ ਘਰ ਹੈ।
ਹੋਰ।
ਹੁਣ ਤੂੰ
ਮੈਨੂੰ ਤਾਂ ਪਤਾ ਹੀ ਨਹੀਂ ਸੀ ਯਾਰ।
ਪਤਾ ਨਹੀਂ ਤੈਨੂੰ?
ਮੈਨੂੰ ਤਾਂ ਚੈਨ ਨੇ ਕਿਹਾ ਸੀਗਾ।
ਅੱਛਾ, ਮੇਰੇ ਚਾਚੇ ਨੇ।
ਹਾਂ।
ਕੀ ਕਹਿੰਦਾ?
ਅਖੇ ਤੈਨੂੰ, ਅਖੇ ਦੋ ਬੰਦੇ ਚਾਹੀਦੇ ਉਹਨੂੰ।
ਹਾਂ।
ਮੈਂ ਕਿਹਾ ਚੰਗਾ।
ਤੈਨੂੰ ਐ ਪਤਾ ਨਹੀਂ ਮੈਂ ਵੀ ਇੱਥੇ ਪਿੰਡ ਨਹੀਂ ਰਹਿੰਦਾ, ਉੱਥੇ ਵੀ ਰਾਮਪੁਰੇ ਵਗ ਗਿਆ?
ਪਤਾ ਤਾਂ ਮੈਨੂੰ ਉਦੋਂ ਹੀ ਲੱਗ ਗਿਆ ਜਦੋਂ ਇੱਥੇ ਆਇਆ ਸੀ ਰਾਮਪੁਰੇ।
ਉਦੋਂ ਕਿਵੇਂ ਪਤਾ ਲੱਗ ਗਿਆ?
ਦੱਸਦਾ ਜੀ।
ਅੱਛਾ।
ਚੈਨ ਨੇ ਦੱਸਿਆ ਸੀ ਮੈਨੂੰ।
ਅੱਛਾ, ਅੱਛਾ, ਅੱਛਾ। ਚੱਲ ਠੀਕ ਆ। ਕੁੜਤਾ ਪਜਾਮਾ ਮੈਂ ਤਾਂ ਕਿਤੇ ਨੂੰ ਗੂੜ੍ਹਾ ਜਿਹਾ ਸਮਾ ਕੇ ਦੇਊਂ, ਉਹ ਜਿਹੋ ਜਿਹਾ ਤੂੰ ਪਹਿਲਾਂ ਪਾਉਂਦਾ ਹੁੰਦਾ ਸੀ। ਹੁਣ ਤਾਂ ਚਿੱਟਾ ਹੀ ਪਾਉਣਾ ਹੈ।
ਹਾਂ।
ਚੱਲ ਚਿੱਟਾ ਸਮਾ ਦਾਂਗੇ ਫਿਰ।
ਉਹਦੇ ਬਾਅਦ ਬਾਹਲੀ ਚੌੜ ਕਰਦੇ ਨੇ।
ਹਾਂ, ਉਦੋਂ ਗੱਲ ਲੋਕਾਂ 'ਚ ਭਰੱਪਾ ਸੀਗਾ। ਹੁਣ ਲੋਕਾਂ 'ਚ ਬਾਈ ਤੈਨੂੰ ਪਤਾ ਹੀ ਆ।
ਗੱਲ ਕਰ ਯਾਰ, ਮੁੰਡਾ ਧੋਖਾ ਦੇ ਗਿਆ।
ਹੈਂ?
ਮੁੰਡਾ ਮਰ ਗਿਆ ਸੀ ਨਾ ਆਪਣਾ।
ਤੇਰਾ?
ਚਾਰ ਗੁੱਡੀਆਂ ਤੇ ਹੋਇਆ ਸੀ।
ਇਕੱਲਾ ਹੀ ਮੁੰਡਾ ਸੀ ਨਾ?
ਇਕੱਲਾ ਹੀ ਸੀ।
ਕੀ ਗੱਲ ਹੋ ਗਈ ਸੀ?
ਆਪਣੇ ਕੁੜੀਆਂ ਭਟੌੜ ਰਹੀਆਂ।
ਹਾਂ। ਅੱਛਾ ਸੱਚ, ਹਾਂ, ਮੈਂ ਤਾਂ ਭੁੱਲ ਗਿਆ, ਇਕੱਲੇ ਮੁੰਡਾ ਤੇਰਾ ਮਰ ਗਿਆ, ਕੀ ਗੱਲ ਹੋ ਗਈ ਸੀ?
ਬਸ ਊਂ ਹੀ ਆਕੜ ਗਿਆ ਘਰੇ ਯਾਰ।
ਸਪਰੇਅ ਪੀ ਗਿਆ ਸੀ?
ਤੇਰੀ ਚਾਚੀ ਨਹੀਂ ਆਕੜ ਉਕੜ ਗਿਆ।
ਓਹੋ।
ਲੈ ਹੁਣ ਕੀ ਕਹੇਗਾ ਤੂੰ?
ਤੇ ਸਾਰੀ ਉਮਰ ਕੰਮ ਕਰਕੇ ਬੰਦਾ ਜਵਾਕ ਜੰਮਦਾ, ਚਾਰ ਕੁੜੀਆਂ ਬਾਅਦ ਹੋਇਆ ਸੀ, ਫਿਰ ਪਾਲਦਾ ਹੈ, ਹਨਾ?
ਹੋਰ ਹੁਣ ਤਾਂ ਮੇਰਾ ਵੀ ਖਹਿੜਾ ਛਡਾਤਾ ਸੀ ਵੀ ਰਲ ਨਾ ਤੂੰ।
ਕੰਮ ਤੋਂ ਵੀ ਖਹਿੜਾ ਛਡਾਤਾ ਵੀ ਰਲਣੋਂ ਰਲਣੋਂ ਹਟ ਜਾ। ਓਹੋ।
ਇੱਕ ਹੀ ਦਾ ਬਾਈ।
ਚੱਲ ਕੋਈ ਨਾ ਚਾਚਾ, ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ, ਤੈਨੂੰ ਪਤਾ ਹੀ ਆ ਦੁੱਖ।
ਆਪਾਂ ਹੁਣ ਆਹ ਕੁੜੀਆਂ
ਅਸੀਂ ਤਾਂ ਆਪ ਤੇਰੇ ਸਾਹਮਣੇ ਰੁਲ ਖੁਲ ਕੇ ਪਲੇ ਆ।
ਨਹੀਂ, ਆਪਾਂ ਤਾਂ ਉਹੀ ਮੁੰਡੇ ਵਰਗੀਆਂ। ਮੁੰਡੇ ਹੀ ਆ ਹੁਣ ਆ ਤੇਰੇ।
ਆ ਮੇਰੇ ਦੋ ਕੁੜੀਆਂ ਹੀ ਆ, ਮੁੰਡੇ ਹੀ ਆ, ਹਾਂ।
ਮੁੰਡੇ ਹੀ ਆ, ਇਹਨਾਂ ਦੀ ਪੂਰੀ ਮਦਦ ਦੇਣੀ ਆ। ਔਖਾ ਤਾਂ ਇਹ ਤੈਨੂੰ ਕੋਈ ਗੱਲ ਤਾਂ ਨਹੀਂ ਬੋਲਦੀਆਂ।
ਚੱਲ ਭਾਈ, ਪ੍ਰਮਾਤਮਾ ਦੀ ਮਰਜ਼ੀ ਚਾਚਾ।
ਕੰਮ ਮੈਂ ਬਹੁਤ ਕਰਿਆ ਸੀ। ਛੋਟੇ ਹੁੰਦੇ ਨਹੀਂ ਤਾਂ ਤੇਰੇ ਪਿਓ ਨੇ ਨਹੀਂ ਲਿਹਾਜ਼ ਰਹੀ ਆ ਮੇਰੀ। ਅਸੀਂ ਬਾਹਰ ਗਏ ਸੀਗੇ।
ਮੇਰੇ ਬਾਪੇ ਨਾਲ ਗਿਆ ਸੀ ਨਾ ਤੂੰ ਬਾਹਰ?
ਹਾਂ, ਸੀਜ਼ਨ ਲਾਉਣ।
ਕਿੱਥੇ?
ਅੰਮ੍ਰਿਤਸਰ।
ਅੰਮ੍ਰਿਤਸਰ ਕੰਨੀ ਹੜੰਬਾ ਲੈ ਕੇ ਠੰਡੇ ਵੇਲੇ 'ਚ ਹੀ ਵਗ ਗਏ ਤੁਸੀਂ, ਹਨਾ? ਬਹੁਤ ਟਾਈਮ ਪਹਿਲਾਂ।
ਇਹਨਾਂ ਨੇ ਮੈਨੂੰ
ਕਿਵੇਂ ਸੀ ਮੇਰਾ ਪਾਪਾ, ਬੰਦਾ ਕਿਵੇਂ ਸੀ ਪਹਿਲਾਂ ਇਹ ਦੱਸ।
ਬਹੁਤ ਵਧੀਆ ਸੀ।
ਬਹੁਤ ਵਧੀਆ ਸੀ।
ਉਹਦਾ ਗੁਣ ਨਹੀਂ ਮੈਂ ਭੁਲਾਉਂਦਾ ਮੈਂ।
ਹਾਂ।
ਉੱਥੋਂ ਆ ਕੇ ਮੈਨੂੰ ਕਣਕ ਦੀ ਬੋਰੀ ਵੀ ਦਿੱਤੀ ਇੱਕ।
ਹਾਂ।
ਜਵਾਕਾਂ ਨੂੰ।
ਹਾਂ।
ਤੇ ਨਾਲੇ ਪੈਸੇ।
ਹਾਂ।
ਰੱਖੇ ਨਹੀਂ ਹੋਣੇ ਮੇਰੇ।
ਵਧੀਆ ਬੰਦਾ ਸੀ।
ਹੁਣ ਉਹਦਾ ਕਰਕੇ ਯਾਰ ਤੁਹਾਡੇ ਨਾਲ ਵਾਹ ਗਾ। ਜਮਾਨ ਦਾ ਸਹੀ ਸੀ ਉਹ। ਮੈਨੂੰ ਤਾਂ ਬਹੁਤ ਚੌੜ ਚੌੜ ਕਰਦਾ ਸੀ।
ਚੱਲ ਠੀਕ ਹੈ ਚਾਚਾ, ਖਾ ਲਾ ਰੋਟੀ।